ਜ਼ਰੂਰਤਮੰਦਾਂ ਦੀ ਮਦਦ ਲਈ ਹਰ ਸਮੇਂ ਤਿਆਰ ਰਹਿਣ ਵਾਲੀ ਫਗਵਾੜਾ ਦੀ ਸਿਰਮੌਰ ਸੰਸਥਾ ਹੈਲਪਿੰਗ ਹੈਂਡਜ਼ ਆਰਗਨਾਈਜੇਸ਼ਨ ਫਗਵਾੜਾ ਅਤੇ ਪੰਜਾਬ ਰੇਡਿਓ ਲੰਡਨ ਵੱਲੋਂ ਅੱਖਾਂ ਦੇ ਤਾਰੇ ਪ੍ਰੋਜੈਕਟ ਛੇ ਮਈ ਦਿਨ ਮੰਗਲਵਾਰ ਨੂੰ ਰੈਸਟ ਹਾਊਸ ਫਗਵਾੜਾ ਦੇ ਪਿੱਛੇ ਸਰਕਾਰੀ ਆਡੀਟੋਰੀਅਮ ਵਿਖੇ ਕਰਵਾਇਆ ਜਾ ਰਿਹਾ ਹੈ। ਸੰਸਥਾਪਕ ਪ੍ਰਧਾਨ ਹਰਮਿੰਦਰ ਸਿੰਘ ਬਸਰਾ ਦੀ ਯੋਗ ਅਗਵਾਈ ਹੇਠ ਪ੍ਰਵਾਸੀ ਭਾਰਤੀਆਂ ਅਤੇ ਸੰਸਥਾ ਦੇ ਮੈਂਬਰਾਂ ਵੱਲੋਂ ਕਰਵਾਏ ਜਾ ਰਹੇ ਇਸ ਪ੍ਰੋਜੈਕਟ ਨੂੰ ਲੈ ਕੇ ਜਿੱਥੇ ਸੰਸਥਾ ਦੇ ਮੈਂਬਰਾਂ ਵੱਲੋਂ ਤਿਆਰੀਆਂ ਤਕਰੀਬਨ ਮੁਕੰਮਲ ਕਰ ਲਈਆਂ ਗਈਆਂ ਹਨ, ਉੱਥੇ ਹੀ ਸੰਸਥਾ ਦੇ ਸੰਸਥਾਪਕ ਪ੍ਰਧਾਨ ਸਰਦਾਰ ਹਰਮਿੰਦਰ ਸਿੰਘ ਬਸਰਾ, ਪੰਜਾਬ ਰੇਡਿਓ ਲੰਡਨ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਸੁਰਜੀਤ ਸਿੰਘ ਘੁੰਮਣ ਅਤੇ ਮੈਡਮ ਹਰਿੰਦਰ ਕੌਰ ਸੇਠੀ ਨੇ ਦੱਸਿਆ ਕਿ ਇਸ ਸਮਾਗਮ ਦੌਰਾਨ ਮੁੱਖ ਮਹਿਮਾਨ ਵਜੋਂ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਪਹੁੰਚ ਕੇ ਬੱਚਿਆਂ ਨੂੰ ਆਸ਼ੀਰਵਾਦ ਦੇਣਗੇ। ਉਨ੍ਹਾਂ ਦੱਸਿਆ ਕਿ ਸੰਸਥਾ ਵੱਲੋਂ ਇਸ ਵਾਰ ਸੱਤ ਸੌ ਦੇ ਕਰੀਬ ਵੱਖ-ਵੱਖ ਸਕੂਲਾਂ ਦੇ ਹੋਣਹਾਰ ਬੱਚਿਆਂ ਨੂੰ ਪੂਰੇ ਸਾਲ ਦੀ ਫੀਸ ਦੇਣ ਦੇ ਨਾਲ-ਨਾਲ ਉਹਨਾਂ ਨੂੰ ਸਟੇਸ਼ਨਰੀ ਦਾ ਸਮਾਨ ਵੀ ਦਿੱਤਾ ਜਾਵੇਗਾ। ਉਨ੍ਹਾਂ ਦੱਸਿਆ ਕਿ ਉਹਨਾਂ ਦਾ ਮੁੱਖ ਮੰਤਵ ਇਹ ਹੈ ਕਿ ਕੋਈ ਵੀ ਬੱਚਾ ਕਿਸੇ ਵੀ ਕਾਰਨ ਪੜ੍ਹਾਈ ਤੋਂ ਵਾਂਝਾ ਨਾ ਰਹੇ ਤੇ ਇਹੀ ਬੱਚੇ ਪੜ੍ਹ ਲਿਖ ਕੇ ਹੋਰਨਾਂ ਬੱਚਿਆਂ ਲਈ ਵੀ ਪ੍ਰੇਰਣਾ ਦਾ ਸਰੋਤ ਬਣਨ। ਉਨ੍ਹਾਂ ਸਮੂਹ ਦਾਨੀ ਸੱਜਣਾ ਅਤੇ ਸ਼ਹਿਰ ਵਾਸੀਆਂ ਨੂੰ ਇਸ ਸਮਾਗਮ ਵਿੱਚ ਪਹੁੰਚ ਕੇ ਸੰਸਥਾ ਦੀ ਹੌਸਲਾ ਅਫਜ਼ਾਈ ਕਰਨ ਅਤੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਦੀ ਅਪੀਲ ਕੀਤੀ। ਕਾਬਲੇ ਗੌਰ ਹੈ ਕਿ ਇਹ ਸੰਸਥਾ ਪੰਜਾਬ ਰੇਡਿਓ ਲੰਡਨ ਨਾਲ ਮਿਲ ਕੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਜ਼ਰੂਰਤਮੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਸਮੂਹਕ ਆਨੰਦ ਕਾਰਜ ਕਰਨ ਦੇ ਨਾਲ-ਨਾਲ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਤੋਂ ਇਲਾਵਾ ਹੋਰ ਬਹੁਤ ਸਾਰੇ ਸਮਾਜ ਭਲਾਈ ਦੇ ਪ੍ਰੋਜੈਕਟ ਕਰ ਰਹੀ ਹੈ। ਇਸ ਮੌਕੇ ਤੇ ਪੰਜਾਬ ਰੇਡਿਓ ਲੰਡਨ ਦੇ ਮੈਨੇਜਿੰਗ ਡਾਇਰੈਕਟਰ ਸੁਰਜੀਤ ਸਿੰਘ ਘੁੰਮਣ, ਅਕਸ਼ਦੀਪ ਸਿੰਘ ਬਸਰਾ, ਹੈਪੀ ਹੈਲਨ, ਸਰਬਜੀਤ ਸਿੰਘ, ਗੁਰਿੰਦਰ ਸਿੰਘ ਬਿਲਖੂ, ਵਿਕਾਸ ਥਾਪਰ, ਸੰਦੀਪ ਤੱਗੜ, ਮੈਡਮ ਹਰਿੰਦਰ ਕੌਰ ਸੇਠੀ, ਮੈਡਮ ਮੀਨਾਕਸ਼ੀ ਵਰਮਾ ਤੋਂ ਇਲਾਵਾ ਹੋਰ ਸੰਸਥਾ ਦੇ ਮੈਂਬਰ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਆਰਗਨਾਈਜੇਸ਼ਨ ਅਤੇ ਪੰਜਾਬ ਰੇਡਿਓ ਲੰਡਨ ਵੱਲੋਂ ਕੱਲ੍ਹ ਨੂੰ ਜਾਣੀ ਕਿ ਛੇ ਮਈ ਨੂੰ ਦੁਪਹਿਰੇ ਬਾਰਾਂ ਵਜੇ ਅ, ਇੱਕ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਅਸੀਂ ਹਰੇਕ ਸਾਲ ਕਰਾਉਂਦੇ ਆ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ, ਅ, ਅੱਖਾਂ ਦੇ ਤਾਰੇ, ਜਿਸ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ ਦੇ ਲਈ ਅਸੀਂ ਫੀਸਾਂ, ਸਮਾਨ ਜਾਂ ਹੋਰ ਜਿਹੜੀ ਵੀ ਪੜ੍ਹਾਈ ਦੀਆਂ ਲੋੜਾਂ ਹੁੰਦੀਆਂ, ਉਹਨੂੰ ਪੂਰਾ ਕਰਨ ਦੇ ਲਈ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ। ਸਾਲ ਦੇ ਵਿੱਚ ਦੋ ਵਾਰੀ ਜਿਹੜਾ ਆ ਇਹ ਬੱਚਿਆਂ ਨੂੰ ਸਮਾਨ ਜਾਂ ਹੋਰ ਚੀਜ਼ਾਂ ਜਿਹੜੀਆਂ ਇਹ ਦਿੱਤੀਆਂ ਜਾਂਦੀਆਂ ਆ। ਤੇ ਜਿਹੜਾ ਸਾਡਾ ਮੇਨ ਫੰਕਸ਼ਨ ਹੁੰਦਾ ਅਪ੍ਰੈਲ 'ਚ ਹੁੰਦਾ, ਲੇਕਿਨ ਇਸ ਵਾਰ ਅਸੀਂ ਥੋੜ੍ਹਾ ਲੇਟ ਹੋ ਗਏ। ਲੇਕਿਨ ਅ, ਸਾਡੀ ਸੋਚ ਸਾਰੀ ਸੰਸਥਾ ਦੀ ਇਹੀ ਹੈ ਕਿ ਬੱਚਾ ਕੋਈ ਵੀ ਜਿਹੜਾ ਆ ਪੜ੍ਹਾਈ ਤੋਂ ਉਹ ਵਾਂਝਾ ਨਾ ਰਹੇ ਤੇ ਇਸ ਕਰਕੇ ਉਹ ਪੜ੍ਹ ਕੇ ਲਿਖ ਕੇ ਆਪਣੇ ਸਮਾਜ ਪ੍ਰਤੀ, ਆਪਣੇ ਦੇਸ਼ ਦੀ ਤਰੱਕੀ ਦੇ ਵਿੱਚ ਜਿਹੜਾ ਆ ਉਹ ਯੋਗਦਾਨ ਪਾਵੇ। ਤੇ ਇਸ ਕਰਕੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਮੌਕੇ ਉੱਤੇ ਪਹੁੰਚ ਕੇ ਅ, ਜਿਹੜਾ ਆ ਉਹ ਬੱਚਿਆਂ ਨੂੰ ਆਸ਼ੀਰਵਾਦ ਦੇਣ ਤੇ ਨਾਲ ਦੀ ਨਾਲ ਜਿਹੜੇ ਆ ਸਾਡੇ ਮੋਢੇ ਨਾਲ ਮੋਢਾ ਅ, ਜੋੜ ਕੇ ਖੜ੍ਹੇ ਹੋ ਕੇ ਇਹ ਜਿਹੜਾ ਆ ਉਹ ਇਸ ਅ, ਮੌਕੇ ਦੀ ਜਿਹੜੀ ਸ਼ਾਨ ਆ ਉਹ ਵਧਾਉਣ। ਇਸ ਮੌਕੇ ਉੱਤੇ ਅ, ਜਿਹੜਾ ਫਗਵਾੜੇ ਤੋਂ ਸਾਡੇ ਸਿੱਦਕ ਸਿੰਘ ਆਈਪੀਐਸ ਨਿਯੁਕਤ ਹੋਏ ਆ ਤੇ ਅ, ਅ, ਉਹਨਾਂ ਨੂੰ ਵੀ ਇਸ ਮੌਕੇ ਉੱਤੇ ਪ੍ਰਾਊਡ ਆਫ ਫਗਵਾੜਾ ਦੇ ਨਾਮ ਦੇ ਨਾਲ ਜਿਹੜਾ ਆ ਸਨਮਾਨਿਤ ਕੀਤਾ ਜਾਵੇਗਾ। ਔਰ ਉਹ ਬੱਚੇ ਜਿਹੜੇ ਮੈਰਿਟ ਵਿੱਚ ਆਏ ਆ, ਬਹੁਤ ਅੱਛੇ ਨੰਬਰ ਲਏ ਆ ਔਰ ਹੈਲਪਿੰਗ ਹੈਂਡ ਨਾਲ ਸ਼ੁਰੂ ਤੋਂ ਜੁੜੇ ਹੋਏ ਸੀ, ਹੈਲਪਿੰਗ ਹੈਂਡ ਦੇ ਅ, ਨਾਲ ਜਿਹੜੇ ਚੱਲਦੇ ਸੀ, ਉਹ ਬੱਚਿਆਂ ਨੂੰ ਜਿਹੜੇ ਮੈਰਿਟ ਦੇ ਵਿੱਚ ਆਏ ਆ ਉਹਨਾਂ ਨੂੰ ਵੀ ਕੱਲ੍ਹ ਵਿਸ਼ੇਸ਼ ਤੌਰ ਦੇ ਉੱਤੇ ਸਨਮਾਨਿਤ ਕੀਤਾ ਜਾਵੇਗਾ।